Hello friends, welcome to my YouTube channel. ਲਓ ਵੀ ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਕਸੋਲ। ਕਸੋਲ ਇਹ ਆ ਗਿਆ ਮਣੀਕਰਨ ਸਾਹਿਬ ਦਾ ਏਰੀਆ। ਬਸ ਇੱਥੋਂ ਥੋੜੀ ਦੂਰ ਹੀ ਆ ਮਣੀਕਰਨ ਸਾਹਿਬ। ਦੇਖੋ ਕਿੰਨੇ ਖੂਬਸੂਰਤ ਨਜ਼ਾਰੇ ਨੇ ਪਹਾੜਾਂ ਦੇ, ਬਹੁਤ ਹੀ ਸੋਹਣਾ ਮੌਸਮ, ਐਨ ਸਵਰਗੀ ਹੋਇਆ ਪਿਆ। ਆਹ ਤਾਂ ਸਵਰਗੀ ਲੱਗਦਾ ਗਾ ਇੱਥੇ ਤਾਂ। ਦੇਖੋ ਬਸ ਆਪਾਂ ਹੁਣ ਪੰਜ ਸੱਤ ਮਿੰਟਾਂ ਦੇ ਵਿੱਚ ਮਣੀਕਰਨ ਸਾਹਿਬ ਪਹੁੰਚ ਜਾਂਗੇ। ਫਿਰ ਤੁਹਾਨੂੰ ਉੱਥੇ ਦਿਖਾਉਣੇ ਆ ਥੋੜਾ ਵੀਡੀਓ ਬਣਾ ਕੇ ਸੀਨ। ਇੱਧਰ ਨੂੰ ਪਹਾੜਾਂ ਤੇ ਸੇਬ ਦੇ ਦਰਖਤ ਵੀ ਹੈਗੇ ਨੇ ਕੁਛ, ਪਿੱਛੇ ਆਏ ਸੀ ਕੁਛ ਸੇਬ ਲੱਗੇ ਹੋਏ ਸੀ ਉਹਨਾਂ ਤੇ। ਦੇਖੋ ਆ ਪਹਾੜੀ ਬਹੁਤ ਉੱਚੀ ਆ। ਖੱਬੇ ਪਾਸੇ ਚੱਲ ਰਹੀ ਹੈਗੀ ParvatiNadi. ਦੇਖੋ ਵੀ ਬਹੁਤ ਹੀ ਸੁੰਦਰ ਨਜ਼ਾਰੇ, ਐ ਨਜ਼ਾਰਾ ਆ ਗਿਆ ਯਾਤਰਾ ਕਰਨ ਦਾ। ਮੋਟਰਸਾਈਕਲਾਂ ਤੇ ਬਹੁਤ ਨਜ਼ਾਰਾ ਆਉਂਦਾ ਯਾਤਰਾ ਕਰਨ ਦਾ। ਜਿਹੜੇ ਬੰਦੇ ਨੇ ਆਪਦੇ ਪਰਿਵਾਰ ਨਾਲ, ਫੈਮਿਲੀ ਨਾਲ ਆਉਣਾ, ਉਹ ਤਾਂ ਗੱਡੀ ਤੇ ਆ ਜੇ, ਬਾਕੀ ਮੋਟਰਸਾਈਕਲ ਤੇ ਬਹੁਤ ਵਧੀਆ ਐ ਨਜ਼ਾਰੇਦਾਰ ਸਫ਼ਰ ਆ। ਰਸਤੇ ਵਿੱਚ ਹਰੇਕ ਗੁਰਦੁਆਰਾ ਦੇਖ ਸਕਦੇ ਹਾਂ ਆਪਾਂ, ਦਰਸ਼ਨ ਕਰ ਸਕਦੇ ਹਾਂ ਗੁਰਦੁਆਰਿਆਂ ਦੇ, ਜਿਹੜਾ ਵੀ ਕੋਈ ਮੰਦਰ ਆਉਂਦਾ। ਦੇਖੋ ਇੱਥੇ ਰਸਤਾ ਬਹੁਤ ਖਤਰਨਾਕ ਆ। ਦੇਖੋ ਆ ਪਹਾੜ ਕੱਟ ਕੇ ਬਣਾਇਆ ਹੋਇਆ ਰਸਤਾ ਗਾ, ਐਨ ਉੱਪਰ ਚਟਾਨਾਂ ਹੀ ਨੇ ਆ ਤਾਂ ਪੂਰੀਆਂ, ਪੱਥਰ ਹੀ ਪੱਥਰ ਆ ਤਾਂ ਬਹੁਤ ਭਾਰੀ।
ਆ ਗਿਆ ਮਣੀ।
ਇੱਥੇ ਆ ਕੇ ਸਿੰਗਲ ਰੋਡ ਆ ਜਾਂਦਾ ਹੈ।
ਇਹ ਆ ਚੁੱਕੇ ਹਾਂ ਆਪਾਂ ਲਗਭਗ ਮਣੀਕਰਨ ਸਾਹਿਬ ਹੁਣ। ਦੇਖੋ ਕਿਵੇਂ ਪਹਾੜ ਕੱਟ ਕੇ ਬਣਾਏ ਨੇ ਰਸਤੇ। ਇਹ ਆਹ ਲੱਕੜ ਦਾ ਪੁਲ ਬਣਿਆ ਹੋਇਆ ਛੋਟਾ ਜਿਹਾ ਇੱਥੇ। ਲੈ ਵੀ ਆਪਾਂ ਪਹੁੰਚ ਚੁੱਕੇ ਹਾਂ ਹੁਣ ਗੁਰਦੁਆਰਾ ਮਣੀਕਰਨ ਸਾਹਿਬ। ਦੇਖੋ ਨਜ਼ਾਰੇ, ਇਹ ਆ ਚੁੱਕਿਆ ਗੁਰਦੁਆਰਾ ਮਣੀਕਰਨ ਸਾਹਿਬ। ਬਹੁਤ ਹੀ ਦੇਖੋ, ਬਹੁਤ ਹੀ ਖੂਬਸੂਰਤ ਨਜ਼ਾਰੇ ਨੇ। ਦੇਖੋ ਇੱਥੇ ਆ ਸਾਈਡ ਤੇ ਆ ਉੱਪਰ ਪਾਰਕਿੰਗ ਬਣੀ ਹੋਈ ਆ ਖੱਬੇ ਪਾਸੇ। ਇੱਥੋਂ ਆਪਾਂ ਹੁਣ ਦੇਖਦੇ ਹਾਂ ਕਿੱਥੇ ਲਾਵਾਂਗੇ ਮੋਟਰਸਾਈਕਲ। ਅੱਗੇ ਤੋਂ ਜਾ ਕੇ ਰਸਤਾ ਹੈਗਾ। ਦੇਖੋ ਆ ਟਾਵਰ ਪਹਾੜ ਦੇ ਉੱਪਰ, ਇੱਥੋਂ ਜਾ ਰਿਹਾ ਰਸਤਾ ਵੀ ਥੱਲੇ। ਇੱਥੋਂ ਆਪਾਂ ਹੁਣ ਦੇਖਦੇ ਹਾਂ ਕਿੱਥੇ ਲਾਵਾਂਗੇ ਮੋਟਰਸਾਈਕਲ। ਉੱਪਰ ਹੀ ਪਾਰਕਿੰਗ ਬਣਿਆ ਹੋਇਆ ਉਹ ਸਾਹਮਣੇ, ਉੱਥੇ ਹੀ ਲੱਗਦੇ ਨੇ ਗੱਡੀਆਂ ਮੋਟਰਸਾਈਕਲ। ਲੈ ਵੀ ਦੇਖੋ ਕਿੰਨੇ ਸੋਹਣੇ ਦ੍ਰਿਸ਼ ਨੇ ਪਹਾੜਾਂ ਦੇ। ਉਹ ਦੋ ਟਾਵਰ ਲੱਗੇ ਹੋਏ ਆ ਪਹਾੜਾਂ ਤੇ, ਛੋਟੇ ਛੋਟੇ ਜਿਹੇ ਲੱਗਦੇ ਨੇ ਜਮੀ। ਇੱਥੋਂ ਦੀ ਜਾ ਰਿਹਾ ਹੈ ਰਸਤਾ ਥੱਲੋਂ ਦੀ ਆ ਕੇ। ਆ ਚੱਲ ਰਹੀ ਹੈ ਨਦੀ, ParvatiNadi. ਇਹਦਾ ਵੀ ਪਾਣੀ ਬਹੁਤ ਠੰਡਾ ਪਾਣੀ ਹੈਗਾ, ਬਹੁਤ ਤੇਜ਼ ਪਾਣੀ ਚੱਲਦਾ ਇੱਥੇ। ਇਹ ਆ ਗਈ ਵੀ ਅੱਗੇ ਮਤਲਬ ਪਾਰਕਿੰਗ ਉੱਪਰ ਹੀ ਆ ਗਈ। ਚਲੋ ਆਪਾਂ ਵੀ ਉੱਪਰ ਹੀ ਜਾ ਰਹੇ ਹਾਂ ਹੁਣ। ਆਹ ਰੈਂਪ ਬਣੇ ਹੋਏ ਨੇ, ਦੇਖੋ ਅੱਗੇ ਉੱਪਰ ਪਾਰਕਿੰਗ ਆ। ਉੱਪਰਲੇ ਫਲੋਰ ਤੇ ਹੀ ਚੱਲਾਂਗੇ ਆਪਾਂ ਹੁਣ ਜਮਾਂ।
ਆ ਖੜੇ ਆ, ਬਾਕੀ ਪਹਿਲਾਂ ਵੀ ਆਏ ਹੋਣੇ ਆ ਯਾਤਰੀ, ਇਹ ਉਹਨਾਂ ਦੇ ਖੜੇ ਆ ਮੋਟਰਸਾਈਕਲ। ਆ ਦੇਖੋ ਉੱਪਰੋਂ ਨਜ਼ਾਰਾ, ਆ ਪੁਲ ਬਣਿਆ ਹੋਇਆ, ਉਹ ਪਰਲੀ ਸਾਈਡ ਗੁਰਦੁਆਰਾ ਸਾਹਿਬ ਆ, ਸਾਈਡ ਤੇ ਮੰਦਿਰ ਆ। ਦੇਖੋ ਤਾਂ ਉੱਪਰ ਕਿੰਨੇ ਉੱਚੇ ਪਹਾੜ ਨੇ, ਬੱਦਲ ਟਕਰਾ ਰਹੇ ਆ ਪਹਾੜਾਂ ਦੇ ਵਿੱਚ। ਦੇਖੋ ਬੱਦਲ ਟਕਰਾ ਰਹੇ ਨੇ। ਹੁਣ ਆਪਾਂ ਇੱਥੇ ਰਾਤ ਰੁਕਾਂਗੇ। ਦਰ ਇਹ ਹੈਗੇ ਆਪਣੀ ਗੱਡੀ ਦੇ ਚਾਲਕ। ਲੈ ਵੀ ਆਪਾਂ ਇੱਥੋਂ ਹੁਣ ਦੇਖੋ ਆ ਟਾਵਰ ਦਿਖ ਰਹੇ ਆ ਦੋ, ਛੋਟੇ ਛੋਟੇ ਦਿਖ ਰਹੇ ਆ ਦੂਰੋਂ ਐਨ। ਪਹਾੜ ਬਹੁਤ ਉੱਚੇ ਆ, ਬੱਦਲ ਟਕਰਾ ਰਹੇ ਆ ਉੱਪਰ। ਦੇਖੋ ਆ ਚੱਲ ਰਹੀ ਆ ਨਦੀ, ParvatiNadi. ਦੇਖੋ ਕਿੰਨੀ ਬਹੁਤ ਸੋਹਣੀ ਹਵਾ ਚੱਲ ਰਹੀ ਆ, ਠੰਡੀ ਠੰਡੀ, ਬਹੁਤ ਹੀ ਖੂਬਸੂਰਤ ਨਜ਼ਾਰੇ ਨੇ। ਆ ਖੱਬੇ ਪਾਸੇ ਗਰਮ ਪਾਣੀ ਦਾ ਤਲਾਬ ਆ, ਸਰੋਵਰ। ਇੱਥੇ ਇਸ਼ਨਾਨ ਕਰਕੇ ਆਪਾਂ ਫੇਰ ਟੇਕਾਂਗੇ ਮੱਥਾ। ਦੇਖੋ ਆ ਅੱਗੇ ਰਸਤਾ ਘੱਟ ਹੈਗਾ, ਅੱਗੋਂ ਇਧਰੋਂ ਬੱਸ ਆ ਗਈ, ਉਧਰੋਂ ਗੱਡੀ ਆ ਗਈ। ਦੇਖੋ ਬਈ ਬਹੁਤ ਤੇਜ਼ ਵਹਾਅ ਹੈਗਾ ਨਦੀ ਦਾ, ਬਹੁਤ ਹੀ ਤੇਜ਼ ਪਾਣੀ ਚੱਲ ਰਿਹਾ। ਦੇਖੋ ਵਹਾਅ ਨਦੀ ਦਾ। ਇੱਥੇ ਰਸਤਾ ਥੋੜ੍ਹਾ ਜਿਹਾ ਘੱਟ ਹੀ ਆ। ਚੱਲਦੇ ਹਾਂ ਆਪਾਂ ਵੀ ਹੁਣ ਥੱਲੇ, ਬਸ ਕਰਦੇ ਹਾਂ ਇਸ਼ਨਾਨ।